ਵਿਲੱਖਣ ਜਿਹੀ ਕਿਸਮ ਦਾ ਸਮਾਗਮ ਹੈ, ਕੋਈ ਰਾਜਨੀਤਿਕ ਸਮਾਗਮ ਨਹੀਂ ਹੈਗਾ। ਅੱਜ ਧੂਰੀ ਹਲਕੇ ਲਈ ਵੱਖ-ਵੱਖ ਵਿਕਾਸ ਕਾਰਜਾਂ ਲਈ ਚੈੱਕ ਵੰਡਣੇ ਨੇ ਔਰ ਜਿਹੜੇ ਜਿਹੜੇ ਵੀ ਮੰਗਾਂ ਧੂਰੀ ਦੀਆਂ ਜਾਂ ਪਿੰਡਾਂ ਦੀਆਂ ਜਾਂ ਕਸਬਿਆਂ ਦੀਆਂ ਮੇਰੇ ਕੋਲੇ ਆਉਂਦੀਆਂ ਨੇ, ਤਾਂ ਮੈਂ ਉਹਦੇ ਵਾਸਤੇ ਕੋਈ ਕਿੰਤੂ ਪਰੰਤੂ ਜਾਂ if and but ਨਹੀਂ ਦੇਖਦਾ। ਮੈਂ ਕਹਿੰਦਾ ਕਿ ਕੰਮ ਹੋਣਾ ਚਾਹੀਦਾ, ਕਿਉਂਕਿ ਜਦੋਂ ਮੈਂ ਤੁਹਾਡੇ ਕੋਲੇ ਆਇਆ ਸੀ, ਤੁਸੀਂ ਵੀ ਇਫ ਜਾਂ ਬਟ ਜਾਂ ਕਿੰਤੂ ਜਾਂ ਪਰੰਤੂ ਨਹੀਂ ਕੀਤਾ। ਤੁਸੀਂ ਦਿਲ ਖੋਲ ਕੇ ਫਤਵਾ ਮੇਰੇ ਹੱਕ 'ਚ ਜਾਰੀ ਕੀਤਾ, ਜਿਹਦੇ ਕਰਕੇ ਅੱਜ Punjab ਦੀ ਸਭ ਤੋਂ ਵੱਡੀ ਕੁਰਸੀ ਜਿਹੜੀ ਹੈ ਉਹ ਧੂਰੀ ਵਾਲੇ ਹਲਕੇ ਵਾਲਿਆਂ ਕੋਲੇ ਆ। ਸੋ ਮੈਂ ਜਾਣਦਾ ਕੱਲੇ ਕੱਲੇ ਵਾਰਡ ਦੀਆਂ ਸਮੱਸਿਆਵਾਂ ਨੂੰ ਵੀ। ਅੱਜ ਬਾਨਵੇਂ ਸਾਲਾ ਤਿਆਗ ਤੇ ਸੇਵਾ ਦੀ ਮੂਰਤ ਮਹਾਸ਼ਾ ਪ੍ਰਤਿਗਿਆਪਾਲ ਜੀ ਆਪਣੇ ਅੰਤਮ ਸਵਾਸ ਤੱਕ ਸਤਾਰਾਂ ਸਾਲ, ਸਤਾਰਾਂ ਤੋਂ ਵੱਧ ਸਮਾਜਿਕ ਸੰਸਥਾਵਾਂ ਨਾਲ ਜੁੜੇ ਹੋਏ ਸੀ, ਨਿਸ਼ਕਾਮ ਸੇਵਾ ਕਰਦੇ ਰਹੇ। ਉਹਨਾਂ ਦੀ ਸੇਵਾ ਗਊਸ਼ਾਲਾ ਕਮੇਟੀ, ਰਾਮਬਾਗ ਕਮੇਟੀ, ਨੇਤਰ ਬੈਂਕ ਕਮੇਟੀ, ਨਿਸ਼ਕਾਮ ਸੇਵਾ ਸਭਾ, ਮਹੇਸ਼ ਬਿਰਧ ਆਸ਼ਰਮ ਵਰਗੀਆਂ ਸੰਸਥਾਵਾਂ ਯਾਦਗਾਰ ਨੇ। ਸੋ ਅੱਜ ਉਹਨਾਂ ਲਈ ਜਿੰਨਾ ਵੀ ਉਹਨਾਂ ਨੇ ਮੰਗਿਆ, ਗ੍ਰਾਂਟ ਦੇ ਤੌਰ ਤੇ ਪੈਸੇ ਜਾਰੀ ਹੋਣਗੇ ਔਰ ਨਾਲ ਨਾਲ ਬਾਕੀ ਸੰਸਥਾਵਾਂ ਵੀ, ਜਿਵੇਂ ਹੁਣ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਆਏ ਹਾਂ, ਬੜੀ ਸ਼ਾਨਦਾਰ ਲਾਇਬ੍ਰੇਰੀ ਹੈ, ਦੇਖ ਕੇ ਆਏ ਹੋ, ਕਿਉਂਕਿ ਅੱਜ ਕੱਲ ਪੜ੍ਹਾਈ ਦਾ ਜ਼ਮਾਨਾ ਹੈ। ਧੂਰੀ ਤਾਂ ਖਾਸ ਤੌਰ ਤੇ ਇਸ ਲਈ ਮੰਨਿਆ ਹੋਇਆ ਕਿ ਇੱਥੋਂ ਬਹੁਤ ਸਾਰੇ ਆਈ ਏ ਐਸ ਅਫਸਰ ਜਾਂ ਯੂ ਪੀ ਐਸ ਸੀ ਕਰਕੇ ਜਾਂ ਪੀਸੀ ਪੀਸੀਐਸ ਕਰਕੇ ਇੱਥੋਂ ਇਸ ਸ਼ਹਿਰ ਚੋਂ ਅਫਸਰ ਬਣੇ ਨੇ। ਸੋ ਮੌਕਾ ਮਿਲਣਾ ਚਾਹੀਦਾ ਬਸ। ਬੱਚੇ ਉੱਥੇ ਬੈਠੇ ਪੜ੍ਹ ਰਹੇ ਸੀ, ਕੋਈ ਕਹਿੰਦਾ ਮੈਂ ਸਾਇੰਸਦਾਨ ਬਣਨਾ, ਕੋਈ ਕਹਿੰਦਾ ਮੈਂ ਆਈਏਐਸ ਬਣਨਾ, ਛੋਟੀ ਜਿਹੀ ਬੱਚੀ ਕਹਿੰਦੀ ਮੈਂ ਆਈਪੀਐਸ ਬਣਨਾ। ਸੋ ਸੁਪਨੇ ਜਿਹੜੇ ਨੇ ਉਹ ਜ਼ਰੂਰ ਵੱਡੇ ਹੋਣੇ ਚਾਹੀਦੇ ਆ। ਡਾਕਟਰ ਅਬਦੁਲ ਕਲਾਮ ਜੀ ਜਿਹੜੇ ਸਾਡੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡੇ ਜਿਹੜੇ ਸੁਪਨੇ ਨੇ, ਤੁਹਾਡੇ ਬੱਚਿਆਂ ਦੇ ਸੁਪਨੇ ਨੇ ਜਿਹੜੇ, ਉਹਨਾਂ ਨੂੰ ਪੂਰੇ ਕਰਨ ਲਈ ਅਸੀਂ ਜ਼ਰੂਰ ਮੌਕਾ ਵੀ ਦੇਵਾਂਗੇ ਤੇ ਗ੍ਰਾਂਟਾਂ ਵੀ ਦੇਵਾਂਗੇ ਤੇ ਉਹਨਾਂ ਨੂੰ ਉਡਾਰੀ ਮਾਰਨ ਵਾਸਤੇ ਉਸ ਆਸਮਾਨ ਵੀ ਦੇਵਾਂਗੇ।
ਅੱਜ ਧੂਰੀ ਸ਼ਹਿਰ ਵਿਖੇ ਸੀਸੀਟੀਵੀ ਕੈਮਰੇ ਪਹਿਲਾਂ ਵੀ ਆਪਾਂ ਜਦੋਂ ਐਮਪੀ ਦੇ ਤੌਰ ਤੇ ਵੀ ਲਵਾਏ ਸੀ, ਡੇਢ ਕਰੋੜ ਇੱਕ ਇੱਕ ਕਰੋੜ ਤੀਹ ਲੱਖ ਰੁਪਇਆ ਤੇ ਸੀਸੀਟੀਵੀ ਕੈਮਰਿਆਂ ਸੰਬੰਧੀ ਅੱਜ ਜਾਰੀ ਕੀਤਾ ਜਾਊਗਾ ਤਾਂ ਕਿ ਜਗ੍ਹਾ ਜਗ੍ਹਾ ਤੇ ਸੇਫਟੀ ਵਾਸਤੇ ਪ੍ਰਬੰਧ ਹੋ ਸਕਣ। ਰਾਮਬਾਗ ਧੂਰੀ ਕਮਿਊਨਿਟੀ ਹਾਲ ਬਣਾਉਣ ਵਾਸਤੇ ਇੱਕ ਕਰੋੜ ਰੁਪਇਆ ਜਾਰੀ ਕੀਤਾ ਜਾਊਗਾ। ਬ੍ਰਾਹਮਣ ਸਭਾ ਧਰਮਸ਼ਾਲਾ ਬਰੜਵਾਲ ਦਸ ਲੱਖ ਰੁਪਇਆ ਤੇ ਬਾਕੀ ਜਿੰਨੀਆਂ ਵੀ ਸਭਾਵਾਂ ਨੇ, ਬਾਲਮੀਕੀ ਗਾਂਧੀ ਬਸਤੀ ਧਰਮਸ਼ਾਲਾ ਵਾਰਡ ਨੰਬਰ ਤੇਰਾਂ, ਉਹਦੀ ਹਾਲ ਦੀ ਛੱਤ ਪਾਉਣ ਵਾਸਤੇ ਦੋ ਲੱਖ ਰੁਪਇਆ ਤੇ ਬਾਬਾ ਬੰਸਰੀ ਵਾਲਾ ਤੇ ਸ਼ਿਵ ਮੰਦਰ ਵੈਲਫੇਅਰ ਵਾਰਡ ਨੰਬਰ ਇੱਕੀ ਦੀ ਜਿਹੜੀ ਸੁਸਾਇਟੀ ਹੈ ਪੰਜ ਲੱਖ ਰੁਪਈਆ। ਕੁੱਲ ਮਿਲਾ ਕੇ ਤਿੰਨ ਕਰੋੜ ਸੱਤ ਲੱਖ ਰੁਪਈਆ ਟੋਟਲ ਇਹਨਾਂ ਸਭਾਵਾਂ ਨੂੰ ਜਿਹੜਾ ਜਾਰੀ ਕੀਤਾ ਜਾਊਗਾ। ਬਾਕੀ ਦੀ ਗੱਲ, ਸੀਐਮ ਵਿੰਡੋ ਬਣੀ ਹੈ, ਤੁਸੀਂ ਦੇਖਿਆ ਹੋਣਾ, ਹਰ ਕੰਮ ਉੱਥੇ ਹੁੰਦਾ ਹੈ, ਤੁਸੀਂ ਜਦੋਂ ਮਰਜ਼ੀ ਜਾ ਸਕਦੇ ਹੋ। ਬੜਾ ਸ਼ਾਨਦਾਰ ਉੱਥੇ ਹਾਲ ਬਣਿਆ ਹੋਇਆ ਹੈ, ਵੇਟਿੰਗ ਹਾਲ ਵੀ ਹੈ। ਉੱਥੇ ਤੁਸੀਂ ਆਪਣੀਆਂ ਸਮੱਸਿਆਵਾਂ ਦੱਸ ਸਕਦੇ ਹੋ ਜਿਹੜੀਆਂ ਕਿ ਮੇਰੇ ਕੋਲ ਸ਼ਾਮ ਤੱਕ ਪਹੁੰਚ ਜਾਂਦੀਆਂ ਨੇ, ਮੈਂ ਜਿੱਥੇ ਮਰਜ਼ੀ ਹੋਵਾਂ, ਤੇ ਬਾਅਦ ਚ ਉਹਨਾਂ ਨੂੰ ਹੱਲ ਕਰਨ ਦੇ ਉੱਥੋਂ ਨਿਰਦੇਸ਼ ਜਾਰੀ ਹੋ ਜਾਂਦੇ ਆ। ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਸ਼ਹਿਰ ਦੀ ਸਭ ਤੋਂ ਪਹਿਲਾਂ ਜਿਹੜੀ ਆਪਾਂ ਪੂਰੀ ਕੀਤੀ, ਜਿਹੜੀ ਨਾਲਾ ਜਿਹੜਾ ਸ਼ਹਿਰ ਵਿੱਚ ਦੀ ਲੰਘਦਾ ਸੀ, ਉਹਨੂੰ ਆਪਾਂ ਪਹਿਲੀ ਵਾਰ ਆ Punjab 'ਚ ਕਿ ਥੱਲੇ ਨਾਲਾ ਚੱਲਦਾ, ਉੱਪਰ ਲੋਕ ਸੈਰ ਕਰਦੇ ਆ ਉਹਦੇ। ਇਹ ਪਹਿਲੀ ਵਾਰ ਹੋ ਰਿਹਾ Punjab 'ਚ, ਉਹ ਆਪਾਂ ਕੰਪਲੀਟ ਕਰਤਾ ਸੀ। ਓਵਰਬ੍ਰਿਜ ਦੀ ਬੜੀ ਵੱਡੀ ਮੰਗ ਹੈ ਔਰ ਓਵਰਬ੍ਰਿਜ ਦੀ ਇੱਕ ਸਮੱਸਿਆ ਵੀ ਹੈ, ਉਹ ਮੈਂ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦਾ। ਜੇ ਅਸੀਂ ਸੈਂਟਰ ਤੋਂ ਪੈਸੇ ਮੰਗਦੇ ਹਾਂ ਰੇਲਵੇ ਤੋਂ, ਤਾਂ ਰੇਲਵੇ ਕਹਿੰਦਾ ਜੀ ਓਵਰਬ੍ਰਿਜ ਬਣਾ ਦਾਂਗੇ, ਪਰ ਇਹ ਥੱਲੇ ਵਾਲਾ ਫਾਟਕ ਪੱਕੇ ਤੌਰ ਤੇ ਬੰਦ ਕਰਾਂਗੇ। ਅਸੀਂ ਕਿਹਾ ਜੀ ਜਿਹਨੇ ਉੱਪਰ ਦੀ ਲੰਘਣਾ ਉਹ ਉੱਪਰ ਦੀ ਲੰਘ ਜੇ, ਤੇ ਥੱਲੇ ਵਾਲਾ ਬ੍ਰਿਜ ਬੰਦ ਕਰੋਗੇ ਤਾਂ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ, ਬਾਜ਼ਾਰ ਜਿਹੜਾ ਉਹਦਾ ਨੁਕਸਾਨ ਹੋਊਗਾ। ਕਹਿੰਦੇ ਜੀ ਸਾਡਾ ਤਾਂ ਰੂਲ ਇਹੀ ਹੈ। ਪਰ ਉਹਦਾ ਇੱਕ ਹੱਲ ਹੈ, ਜੇ ਪੈਸੇ Punjab ਸਰਕਾਰ ਜਾਰੀ ਕਰ ਦੇ ਤਾਂ ਓਵਰਬ੍ਰਿਜ ਵੀ ਬਣ ਜਾਊਗਾ, ਥੱਲੇ ਵਾਲਾ ਫਾਟਕ ਵੀ ਚੱਲਦਾ ਰਹੂਗਾ। ਅਸੀਂ ਕਿਹਾ ਵੀ ਤੁਸੀਂ ਆਪਦੇ ਪੈਸੇ ਰੱਖ ਲਓ, ਅਸੀਂ ਤਾਂ ਆਪਦੇ ਪੈਸਿਆਂ ਨਾਲ ਹੀ ਬਣਾਵਾਂਗੇ। ਸੋ ਚੁਰੰਜਾ ਕਰੋੜ ਚੁਹੱਤਰ ਲੱਖ ਰੁਪਈਆ ਅਸੀਂ ਜਾਰੀ ਕਰ ਚੁੱਕੇ ਹਾਂ। ਰੇਲਵੇ ਤੋਂ ਪਰਮਿਸ਼ਨ ਵੀ ਹੋ ਗਈ, ਪਰ ਕੁਝ ਰਾਜਨੀਤੀ ਉਹਦੇ ਵਿੱਚ ਫਸੀ ਹੋਈ ਹੈ। ਪਿਛਲੇ ਦਿਨੀ ਰੇਲਵੇ ਰਾਜ ਮੰਤਰੀ ਇੱਥੇ ਆਏ ਸੀ, ਉਹ ਪਤਾ ਨਹੀਂ ਕੀ ਕੀ ਕਹਿ ਗਏ, ਪਰ ਮੈਨੂੰ ਇੰਨਾ ਪਤਾ ਕਿ ਮੈਂ ਰੇਲਵੇ ਮੰਤਰੀ ਕੋਲੇ ਜਾਊਂਗਾ, ਜਿਹੜੇ ਵੱਡੇ ਮੰਤਰੀ ਨੇ, ਕਿ ਜਦੋਂ ਪੈਸੇ ਹੀ ਅਸੀਂ ਦੇ ਰਹੇ ਹਾਂ ਤਾਂ ਓਵਰਬ੍ਰਿਜ ਸਾਡੇ ਹਿਸਾਬ ਨਾਲ ਬਣਨਾ ਚਾਹੀਦਾ ਤੇ ਬੜੀ ਜਲਦੀ ਉਹਦਾ ਜਿਹੜਾ ਨਿਰਮਾਣ ਸ਼ੁਰੂ ਹੋ ਜਾਊਗਾ, ਬੜੀ ਜਲਦੀ। ਇੱਕ ਦੇਸ਼ ਭਗਤ ਕਾਲਜ ਬਰੜਵਾਲ, ਜਿੱਥੋਂ ਕਿ ਹਮੇਸ਼ਾ ਤੁਸੀਂ ਨੱਚਦੇ ਹੀ ਆਉਂਦੇ ਹੁੰਦੇ ਹੋ ਇੱਧਰ ਨੂੰ, ਕਿਉਂਕਿ ਉੱਥੇ ਗਿਣਤੀ ਹੁੰਦੀ ਹੈ, ਤੇ ਉਹਨਾਂ ਵੱਲੋਂ ਜ਼ਮੀਨ ਸਾਨੂੰ ਮੁਹੱਈਆ ਕਰਾਤੀ ਤੇ ਇੱਕ ਬਹੁਤ ਸ਼ਾਨਦਾਰ ਸਟੇਡੀਅਮ ਜਿਹੜਾ ਹੈ, ਵਰਲਡ ਕਲਾਸ ਸਟੇਡੀਅਮ ਜਿਹੜਾ ਉਹ ਧੂਰੀ ਨੂੰ ਮਿਲੂਗਾ। ਤੇ ਅੱਠ ਯੂਪੀਐਸਸੀ ਸੈਂਟਰ ਬਣਾਉਣੇ ਨੇ Punjab 'ਚ, ਉਹਦੇ ਚੋਂ ਇੱਕ ਧੂਰੀ ਨੂੰ ਅਸੀਂ ਅਲਾਟ ਕਰਾਂਗੇ, ਕਿਉਂਕਿ ਉਹਦੇ ਵਿੱਚ ਹੋਸਟਲ ਵੀ ਬਣੂਗਾ, ਉਹਦੇ 'ਚ ਸਿਟਿੰਗ ਏਰੀਆ ਵੀ ਬਣੂਗਾ, ਮੈਸ ਵੀ ਬਣੂਗੀ, ਤਾਂ ਉਹਦੇ ਵਾਸਤੇ ਟਾਈਮ ਚਾਹੀਦਾ ਥੋੜੀ ਥੋੜਾ ਜਿਹਾ। ਸੋ ਉਹ ਵੀ ਅਸੀਂ ਧੂਰੀ ਵਾਸਤੇ ਅਸੀਂ ਰੱਖਿਆ ਹੋਇਆ। ਤੇ ਬਾਕੀ ਤੁਹਾਡੇ ਬਿਲਕੁਲ ਨਾਲ ਹੀ ਸੰਗਰੂਰ ਮੈਡੀਕਲ ਕਾਲਜ ਦਾ ਜਿਹੜਾ ਉਹ ਵੀ ਪੈਸਾ ਜਾਰੀ ਹੋ ਗਿਆ। ਬਸ ਹੁਣ ਤਾਂ ਪਹਿਲਾਂ ਇੱਕ ਜ਼ਮੀਨ ਦਾ ਰੌਲਾ ਪੈ ਗਿਆ ਸੀਗਾ, ਉਹ ਇੱਕ ਜਿਹੜੀ ਸੁਸਾਇਟੀ ਸੀ ਉਹ ਕਹਿੰਦੇ ਸਾਡੀ ਹੈ ਜ਼ਮੀਨ, ਉਹਨਾਂ ਕੋਰਟ ਦੇ ਵਿੱਚ ਕੋਈ ਰੌਲਾ ਸੀ, ਉਹ ਲਗਭਗ ਸੁਲਝਾ ਲਿਆ ਗਿਆ ਤੇ ਮੈਡੀਕਲ ਕਾਲਜ ਜਿਹੜਾ ਇੱਥੋਂ ਦਸ ਕਿਲੋਮੀਟਰ ਵੀ ਨਹੀਂ ਹੋਣਾ, ਤੇ ਤੁਸੀਂ ਮੈਡੀਕਲ ਕਾਲਜ ਦੀ ਸਹੂਲਤ ਵੀ ਤੁਹਾਨੂੰ ਇੱਥੋਂ ਧੂਰੀ ਦੇ ਲੋਕਾਂ ਨੂੰ ਜਿਹੜੀ ਉਹ ਮਿਲੂਗੀ। ਬਾਕੀ ਧੂਰੀ ਵਾਲਿਆਂ ਨੇ ਜਦੋਂ ਵੀ ਧੂਰੀ ਵਾਲਿਆਂ ਤੋਂ ਅਸੀਂ ਜਦੋਂ ਵੀ ਕੁਝ ਮੰਗਿਆ ਤਾਂ ਉਹਨਾਂ ਨੇ ਹਮੇਸ਼ਾ ਦਿਲ ਖੋਲ ਕੇ ਸਾਡਾ ਪਿਆਰ ਨੂੰ ਕਬੂਲਿਆ, ਸਾਨੂੰ ਪਿਆਰ ਦਿੱਤਾ। ਤੇ ਜੇ ਧੂਰੀ ਵਾਲੇ ਸਾਥੋਂ ਕੁਝ ਮੰਗਣਗੇ ਤਾਂ ਅਸੀਂ ਵੀ ਨਹੀਂ ਜਵਾਬ ਦਿੰਦੇ, ਅਸੀਂ ਵਿਆਜ ਸਮੇਤ ਤੁਹਾਨੂੰ ਉਹਦਾ ਪਿਆਰ ਦਾ ਮੁੱਲ ਮੋੜਾਂਗੇ। ਤੇ ਬੜੀ ਖੁਸ਼ੀ ਹੈ ਅੱਜ ਇੱਥੇ ਆ ਕੇ। ਹੁਣੇ ਹੁਣੇ ਮੈਂ ਕੱਲ੍ਹ ਹੀ ਹਜੇ ਮਹਿਲ ਕਲਾਂ ਦੇ ਚਾਰ ਪਿੰਡਾਂ 'ਚ ਲਾਇਬ੍ਰੇਰੀਆਂ ਤੇ ਭਦੌੜ ਦੇ ਚਾਰ ਪਿੰਡਾਂ 'ਚ ਲਾਇਬ੍ਰੇਰੀਆਂ, ਕੱਲ ਅੱਠ ਲਾਇਬ੍ਰੇਰੀਆਂ ਦਾ ਉਦਘਾਟਨ ਕੀਤਾ। ਪਰਸੋਂ ਮੈਂ ਅਹਿਮਦਗੜ੍ਹ ਤੇ ਅਮਰਗੜ੍ਹ ਸਬ ਤਹਿਸੀਲਾਂ ਦਾ ਉਦਘਾਟਨ ਕੀਤਾ, ਬੜੀਆਂ ਸ਼ਾਨਦਾਰ ਸਬ ਤਹਿਸੀਲਾਂ, ਜਿਹਦੇ ਵਿੱਚ ਫਰਦ ਕੇਂਦਰ, ਜਿਹਦੇ ਵਿੱਚ ਪਟਵਾਰਖਾਨਾ, ਤਹਿਸੀਲਦਾਰ ਦਾ ਦਫ਼ਤਰ, ਡੀਐਸਪੀ ਦਾ ਦਫ਼ਤਰ, ਐਸਡੀਐਮ ਦੀ ਕੋਰਟ, ਵੇਟਿੰਗ ਏਰੀਆ ਤੇ ਸ਼ਾਨਦਾਰ ਬਾਥਰੂਮ। ਉਹ ਪਹਿਲਾਂ ਵਾਲੀਆਂ ਕਚਹਿਰੀਆਂ ਜਿਹੜੀਆਂ ਉਹ ਨੈਗੇਟਿਵ ਜੀਆਂ ਕਚਹਿਰੀਆਂ ਜਿਹੜੀਆਂ, ਉਹਨਾਂ ਤੋਂ ਅਸੀਂ ਖਹਿੜਾ ਛਡਾਉਣ ਲੱਗੇ ਹਾਂ। ਪਹਿਲੀ ਗੱਲ ਤਾਂ ਅਸੀਂ ਇੱਕੋ ਹੀ ਡਿਜ਼ਾਈਨ ਬਣਾਇਆ ਬੜਾ ਸ਼ਾਨਦਾਰ, ਉਹਦਾ ਰੰਗ ਵੀ ਬਹੁਤ ਅਟਰੈਕਟਿਵ ਹੈ। ਪਹਿਲਾਂ ਤਾਂ ਲਾਲ ਜੀਆਂ ਇੱਟਾਂ ਤੋਂ ਖਹਿੜਾ ਛਡਾਇਆ, ਉਹਨਾਂ ਤੋਂ ਡਰ ਬਹੁਤ ਲੱਗਦਾ ਲਾਲ ਜੀਆਂ ਇੱਟਾਂ ਵਾਲੀ ਬਿਲਡਿੰਗ ਤੋਂ, ਕਿਉਂਕਿ ਲੱਗਦਾ ਕਿੱਥੇ ਆ ਗਏ, ਇੱਥੇ ਤਾਂ ਹੁਣ ਚੂਸਣਗੇ, ਕਿਉਂਕਿ ਉਹ ਕਚਹਿਰੀਆਂ 'ਚ ਵੜਨ ਵੇਲੇ ਵੀ ਡਰ ਲੱਗਦਾ ਸੀ, ਉੱਥੋਂ ਨਿਕਲਣ ਵੇਲੇ ਤਾਂ ਅਰਦਾਸਾਂ ਹੀ ਹੁੰਦੀਆਂ ਸੀ ਵੀ ਕੇਰਾਂ ਬਚ ਕੇ ਨਿਕਲ ਜੀਏ ਇੱਥੋਂ ਇਸ ਬਿਲਡਿੰਗ 'ਚੋਂ। ਸੋ ਮੈਂ ਸਾਰਾ ਦਿਨ ਕਿਤੇ ਨਾ ਕਿਤੇ ਫੰਕਸ਼ਨ ਤੇ ਹੁੰਨਾ, ਜਦੋਂ ਵੀ ਮੌਕਾ ਮਿਲਦਾ ਧੂਰੀ ਵਾਸਤੇ ਇੱਧਰ ਆਉਂਦੇ ਆ। ਹਾਂ, ਹੋ ਸਕਦਾ ਘੱਟ ਗੇੜੇ ਵੱਜਦੇ ਹੋਣ, ਪਰ ਸਾਡੇ ਪ੍ਰਤੀਨਿਧੀ ਇੱਥੇ ਮੌਜੂਦ ਨੇ, ਕਿਉਂਕਿ ਤੁਸੀਂ ਜ਼ਿੰਮੇਵਾਰੀ ਉਹ ਐਡੀ ਦੇ ਰੱਖੀ ਹੈ ਕਿ ਸਾਰੇ Punjab ਜਾਣਾ ਪੈਂਦਾ। ਅੱਜ ਵੀ ਮੈਂ ਹੁਣ ਜਲੰਧਰ ਤੋਂ, ਜਲੰਧਰ ਦੇ ਨੇੜੇ ਆਦਮਪੁਰ ਦੇ ਨੇੜੇ ਪਿੰਡ ਹੈ ਫੌਜਾ ਸਿੰਘ ਜੀ ਦਾ, ਇੱਕ ਸੌ ਚੌਦਾਂ ਸਾਲਾ ਜਿਹੜੇ ਮੈਰਾਥਨ ਦੇ ਐਥਲੀਟ ਸੀ, ਉਹਨਾਂ ਦਾ ਸੰਸਕਾਰ ਸੀ ਅੱਜ। ਮੈਂ ਉੱਥੋਂ ਜਾ ਕੇ ਤੁਹਾਡੇ ਕੋਲੇ ਆਇਆ ਤੇ ਕੱਲ ਨੂੰ ਫੇਰ ਧੂਰੀ ਦੇ ਵਿੱਚ ਆਵਾਂਗੇ ਤੇ ਕੱਲ ਨੂੰ ਫੇਰ ਧੂਰੀ ਦੇ ਪੰਜ ਪਿੰਡਾਂ ਦੀਆਂ ਪੰਚਾਇਤਾਂ ਨੂੰ ਚੈੱਕ ਵੰਡਾਂਗੇ। ਸੋ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਉਸ ਵੇਲੇ ਵੀ ਵੋਟਾਂ ਵੇਲੇ ਕਿ ਧੂਰੀ ਨੂੰ ਹੁਣ Punjab ਦਾ ਧੁਰਾ ਬਣਾਵਾਂਗੇ, ਤੇ ਧੁਰਾ ਜਿਹੜਾ ਹੁੰਦਾ ਪਹੀਆ ਸਾਰਾ ਜਿਹੜਾ ਉਹਦੇ ਆਲੇ ਦੁਆਲੇ ਘੁੰਮਦਾ ਹੁੰਦਾ ਫਿਰ। ਸੋ Punjab ਦਾ ਪਹੀਆ ਜਿਹੜਾ ਵਿਕਾਸ ਦਾ, ਉਹ ਧੂਰੀ ਦੇ ਆਲੇ ਦੁਆਲੇ ਘੁੰਮੂਗਾ ਔਰ ਘੁੰਮਦਾ ਰਹੂਗਾ। ਕੋਈ ਕਮੀ ਰਹਿ ਗਈ ਹੋਵੇ ਜਾਂ ਕੁਝ ਚਾਹੀਦਾ ਹੋਵੇ ਹੋਰ ਤਾਂ ਜ਼ਰੂਰ ਜਦੋਂ ਮਰਜ਼ੀ ਸਾਡੇ ਕੋਲੇ ਤੁਸੀਂ ਆ ਕੇ ਦੱਸ ਸਕਦੇ ਹੋ। ਬਾਕੀ ਜੇ ਵਿਕਾਸ ਦੀ ਗੱਲ ਕਰੀਏ, ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ Punjab ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ। ਹੁਣੇ ਹੁਣੇ ਅਸੀਂ ਵਿਧਾਨ ਸਭਾ 'ਚ ਇਹਨੂੰ ਪਾਸ ਕੀਤਾ। ਫਿਰ ਹਰ ਰੋਜ਼ ਆਪਾਂ ਕਿਤੇ ਨਾ ਕਿਤੇ ਪੜ੍ਹਦੇ ਸੀ ਕਿ ਕਿਸੇ ਨਾ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੋ ਗਈ, ਕਿਤੇ ਕੋਈ ਬੁੱਤ ਦੀ ਤੋੜ ਭੰਨ ਹੋ ਗਈ, ਕਿਤੇ ਮੂਰਤੀ ਦੀ ਤੋੜ ਭੰਨ ਹੋ ਗਈ। ਸੋ ਉਹ ਬੜਾ ਹਿਰਦੇ ਨੂੰ ਬਲੂੰਦਰਿਆ ਬਲੂੰਦਰਨ ਵਾਲੀਆਂ ਗੱਲਾਂ ਸੀ। ਉਹ ਵੀ ਅਸੀਂ ਜਿਹੜਾ ਕਾਨੂੰਨ ਲਿਆਂਦਾ ਕਿ ਸਖਤ ਤੋਂ ਸਖਤ ਐਸੀ ਸਜ਼ਾ ਮਿਲੂਗੀ ਕਿ ਉਹਨਾਂ ਦੀਆਂ ਕਈ ਪੀੜ੍ਹੀਆਂ ਸੋਚਣਗੀਆਂ ਕਿ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ, ਜਿਸ ਕਿਸਮ ਦਾ ਜੇ ਉਹ ਕਿਸੇ ਕਿਸੇ ਸ਼ਰਾਰਤੀ ਅਨਸਰ ਨੇ ਇਹੋ ਜਿਹਾ ਕੰਮ ਕੀਤਾ ਤਾਂ। ਤੇ ਨਾਲ ਸਾਡੀਆਂ ਵਿਰਾਸਤੀ ਖੇਡਾਂ ਨੇ, ਧੂਰੀ ਦੇ ਇਲਾਕੇ 'ਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਬੂਤਰ ਉਡਾਉਂਦੇ ਨੇ ਜਾਂ ਕੁੱਤਿਆਂ ਦੀਆਂ ਦੌੜਾਂ ਕਰਾਉਂਦੇ ਨੇ ਜਾਂ ਬੈਲ ਗੱਡੀਆਂ ਦੀਆਂ ਦੌੜਾਂ ਕਰਾਉਂਦੇ ਨੇ। ਬਹੁਤ ਸਾਲਾਂ ਤੋਂ ਪਾਬੰਦੀ ਲੱਗੀ ਹੋਈ ਸੀ, ਉਹ ਵੀ ਪਾਬੰਦੀ ਜਿਹੜੀ ਹੈ ਉਹ ਖੋਲ ਕੇ ਅਸੀਂ ਆਪਣੀਆਂ ਵਿਰਾਸਤੀ ਖੇਡਾਂ ਨੂੰ ਦੁਬਾਰਾ ਮੁੜ ਸੁਰਜੀਤ ਕਰ ਰਹੇ ਹਾਂ। ਪਤਾ ਨਹੀਂ ਕਿਵੇਂ ਉਹਨਾਂ ਨੂੰ ਕਾਨੂੰਨ ਘਾੜਿਆਂ ਦੇ ਦਿਮਾਗ 'ਚ ਗਲਤ ਗੱਲ ਚਲੀ ਗਈ ਕਿ ਇਹ ਜਾਨਵਰਾਂ ਤੇ ਜ਼ੁਲਮ ਕਰਦੇ ਨੇ। ਜੇ ਤੁਸੀਂ ਬਲਦਾਂ ਵਾਲਿਆਂ ਨੂੰ ਦੇਖੋ ਜਾਂ ਕਬੂਤਰਾਂ ਵਾਲਿਆਂ ਨੂੰ, ਉਹ ਤਾਂ ਪੁੱਤਾਂ ਵਾਂਗੂ ਪਾਲਦੇ ਉਹਨਾਂ ਨੂੰ, ਨਗੌਰ ਤੋਂ ਲਿਆ ਕੇ ਝਾਂਜਰਾਂ ਪਾਉਂਦੇ ਆ ਬਲਦਾਂ ਦੇ। ਸਾਡੇ ਜਿਹੜੀਆਂ ਮੰਡੀਆਂ ਲੱਗਦੀਆਂ ਉਹ 'ਚ ਰੰਗ ਬਰੰਗੀਆਂ ਨੱਥਾਂ ਮਿਲਦੀਆਂ ਉੱਥੇ। ਸੋ ਕਈ ਵਾਰੀ ਕਾਨੂੰਨ ਘਾੜੇ ਜਿਹੜੇ ਨੇ ਉਹ ਨਹੀਂ ਪਤਾ ਲੱਗਦਾ ਉਹਨਾਂ ਨੂੰ, ਉਹ ਪਬਲਿਕ 'ਚ ਨਹੀਂ ਗਏ ਹੁੰਦੇ ਪ੍ਰੈਕਟੀਕਲੀ, ਤਾਂ ਇਸ ਕਰਕੇ ਉਹ ਪਤਾ ਨਹੀਂ ਕਿਹੜਾ ਕਾਨੂੰਨ ਬਣਾ ਬਹਿੰਦੇ ਆ। ਆਪਾਂ ਕਿਉਂਕਿ ਪਿੰਡਾਂ ਵਾਲੇ ਆ ਤਾਂ ਫਿਰ ਆਪਾਂ ਨੂੰ ਜ਼ਿਆਦਾ ਪਤਾ ਹੈ। ਬਿਜਲੀ ਦਾ ਤੁਹਾਨੂੰ ਪਤਾ ਹੀ ਹੈ ਕਿ ਤਿੰਨ ਸੌ ਯੂਨਿਟ ਪਰ ਮੰਥ ਫ੍ਰੀ ਹੈ, ਔਰ ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ। ਝੋਨੇ ਦਾ ਸੀਜ਼ਨ ਚੱਲ ਰਿਹਾ, ਦਿਨੇ ਬਿਜਲੀ ਆਉਂਦੀ ਹੈ। ਹੁਣ ਹੁਣ ਮੁਲਾਜ਼ਮਾਂ ਦਾ ਤੇ ਅਫਸਰਾਂ ਦਾ ਵੀ ਦਫ਼ਤਰ ਦਾ ਟਾਈਮ ਉਹੀ ਹੈ, ਕਿਸਾਨਾਂ ਦਾ ਵੀ ਦਫ਼ਤਰ ਜਾਣ ਦਾ, ਯਾਨੀ ਕਿ ਖੇਤ ਜਾਣ ਦਾ ਟਾਈਮ ਉਹੀ ਹੈ। ਤੇ ਕੱਸੀਆਂ, ਸੂਏ, ਰਜਵਾਹੇ ਜਿਹੜੇ ਬੰਦ ਪਏ ਸੀ ਜਾਂ ਬਾਹਲੇ ਸੀ, ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕੀਤਾ। ਸੱਤ ਸੌ ਕਿਲੋਮੀਟਰ ਕੱਸੀਆਂ ਤੇ ਥੱਲੋਂ ਦੀ ਪਾਈਪਾਂ ਜਿਹੜੀਆਂ ਉਹ ਦੁਬਾਰੇ ਚਲਾ ਲੀਆਂ। ਜਿਸ ਵੇਲੇ ਸਹੁੰ ਚੁੱਕੀ ਸੀ ਸੋਲਾਂ ਮਾਰਚ ਨੂੰ ਖਟਕੜ ਕਲਾਂ ਵਿਖੇ, ਉਸ ਵੇਲੇ ਇੱਕੀ ਪਰਸੈਂਟ ਪਾਣੀ ਇਸਤੇਮਾਲ ਕਰ ਰਿਹਾ ਸੀ Punjab ਨਹਿਰਾਂ ਦਾ। ਇਸ ਵਕਤ ਤਰੇਹਠ ਪਰਸੈਂਟ ਤੇ ਪਹੁੰਚ ਚੁੱਕੇ ਹਾਂ, ਤਿੰਨ ਗੁਣਾ ਵੱਧ। ਤੇ ਇਹਨੂੰ ਹੁਣ ਨੱਬੇ ਤੱਕ ਲੈ ਕੇ ਜਾਣਾ ਹੈ ਤਾਂ ਕਿ ਸਾਡਾ ਧਰਤੀ ਦਾ ਪਾਣੀ ਬਚ ਸਕੇ, ਸਾਡੀ ਬਿਜਲੀ ਵੀ ਬਚ ਸਕੇ। ਜੇ ਨਹਿਰੀ ਪਾਣੀ ਵਰਤ ਲਾਂਗੇ, ਉਹ ਪਾਣੀ ਵੀ ਜਿਹੜਾ ਨਹਿਰੀ ਪਾਣੀ ਹੈ ਉਹ ਮਿਨਰਲ ਵਾਟਰ ਹੈ, ਉਹਦੇ 'ਚ ਬੜੇ ਉਪਜਾਊ ਮਿੱਟੀ ਵੀ ਆਉਂਦੀ ਹੈ ਨਾਲ। ਸੋ ਹੈਰਾਨੀ ਦੀ ਗੱਲ ਇਹ ਸੀ, ਕਈ ਪਿੰਡਾਂ ਵਿੱਚ ਦੀ ਨਹਿਰਾਂ ਲੰਘਦੀਆਂ, ਨਹਿਰ ਲੰਘਦੀ ਹੈ ਪਰ ਉੱਥੇ ਮੋਗਾ ਹੈ ਨਹੀਂ। ਜਿਵੇਂ ਬੱਬਨਪੁਰ ਦੀ ਗੱਲ ਕਰ ਲਈ, ਨਹਿਰ ਲੰਘਦੀ ਸੀ, ਮੋਗਾ ਹੈ ਨਹੀਂ। ਉਹ ਮੇਰੇ ਕੋਲੇ ਆ ਗਏ, ਮੈਂ ਕਿਹਾ ਯਾਰ ਕਮਾਲ ਹੈ, ਨਹਿਰ ਤੁਹਾਡੀ ਜ਼ਮੀਨ ਵਿੱਚ ਦੀ ਲੰਘਦੀ ਹੈ। ਕਹਿੰਦੇ ਜੀ ਅਸੀਂ ਤਾਂ ਦੇਖੀ ਨਹੀਂ, ਨਹਿਰ ਤਾਂ ਦੇਖੀ ਹੈ ਪਰ ਪਾਣੀ ਨਹੀਂ ਦੇਖਿਆ। ਸੋ ਉਹ ਜਿਹੜੇ ਪਾਣੀ ਹੈ ਉਹ ਇਸਤੇਮਾਲ ਕਰਨ ਵਾਸਤੇ ਅਸੀਂ ਕੀਤਾ। ਐਸ ਐਸ ਐਫ ਹੈ ਹੈ ਜੀ, ਸਾਢੇ ਬਾਰਾਂ ਸੌ ਏਕੜ ਨੂੰ ਪਾਣੀ ਲੱਗ ਗਿਆ। ਜੀ ਜੀ ਹਾਂ, ਕਿੱਥੇ? ਕੱਕਰਵਾੜ। ਜੀ ਜੀ। ਪਾਣੀ Punjab ਦਾ, ਨਹਿਰਾਂ ਪਤਾ ਨਹੀਂ ਕਾਹਦੇ ਵਾਸਤੇ ਬਣਾਈਆਂ, ਫਿਰ ਨਹਿਰਾਂ ਦੇਖਣ ਨੂੰ ਬਣਾਈਆਂ ਵੀ ਪਾਣੀ ਲੰਘੀ ਜਾਂਦਾ ਸਾਡੇ ਕੋਲ ਦੀ। ਸੋ ਅਸੀਂ ਆਪਣਾ ਪਾਣੀ ਹਿੱਸੇ ਦਾ ਜਿਹੜਾ ਉਹ ਇਸਤੇਮਾਲ ਕਰਦੇ ਹਾਂ, ਕਿਸੇ ਦਾ ਹੱਕ ਨਹੀਂ ਮਾਰਦੇ। ਉਹਨਾਂ ਨੂੰ ਵੀ ਹਿੱਸਾ ਦਿੰਦੇ ਹਾਂ ਜਿਨ੍ਹਾਂ ਦਾ ਕੋਈ ਪਾਣੀਆਂ ਦੀ ਵੰਡ ਦੇ ਸਮਝੌਤੇ ਹੋਏ ਹੋਏ ਨੇ ਪੁਰਾਣੇ। ਤੇ ਝੋਨੇ ਦਾ ਸੀਜ਼ਨ ਆਪਾਂ ਪਹਿਲਾਂ ਕਰਤਾ ਪੰਦਰਾਂ ਦਿਨ, ਕਿਉਂਕਿ ਪਹਿਲਾਂ ਪੰਦਰਾਂ ਜੂਨ ਹੁੰਦਾ ਸੀ, ਇੱਕ ਜੂਨ ਕਰਤਾ ਤਾਂ ਕਿ ਪਹਿਲਾਂ ਲਾ ਲਓ, ਕਿਉਂਕਿ ਉਹਦੇ ਨਾਲ ਪੰਦਰਾਂ ਦਿਨ ਪਹਿਲਾਂ ਆਊਗਾ ਝੋਨਾ, ਤਾਂ ਉਹਦੇ ਨਾਲ ਮੋਇਸਚਰ ਨਹੀਂ ਆਉਣਾ। ਇੱਕ ਅਕਤੂਬਰ ਤੋਂ ਆਪਣੀ ਜਿਹੜੀ ਹੈ ਉਹ ਖਰੀਦ ਸਰਕਾਰੀ ਖਰੀਦ ਸ਼ੁਰੂ ਹੁੰਦੀ ਹੈ, ਪਰ ਹੁਣ ਪੰਦਰਾਂ ਸਤੰਬਰ ਤੋਂ ਸ਼ੁਰੂ ਹੋ ਗਏ, ਕਿਉਂਕਿ ਉਸ ਵੇਲੇ ਮੋਇਸਚਰ ਨਹੀਂ ਹੁੰਦਾ ਵਾਤਾਵਰਨ 'ਚ। ਜਦੋਂ ਇੱਕ ਅਕਤੂਬਰ ਤੋਂ ਬਾਅਦ ਆਪਣਾ ਝੋਨਾ ਆਉਂਦਾ, ਮੋਇਸਚਰ ਹੁੰਦਾ, ਤਰੇਲ ਪੈਣ ਲੱਗ ਜਾਂਦੀ ਹੈ, ਉਹ ਜਿਹੜਾ ਮੋਇਸਚਰ ਵਾਲਾ ਮੀਟਰ ਲਾ ਕੇ ਬਹਿ ਜਾਂਦੇ ਨੇ, ਉਹ ਉਹ ਮਾਪਦੰਡ ਪੂਰੇ ਨਹੀਂ ਕਰਦਾ। ਫਿਰ ਜਿਹੜਾ ਉਹ ਬਲੈਕਮੇਲਿੰਗ ਸ਼ੁਰੂ ਹੁੰਦੀ ਹੈ ਵੀ ਪੰਜ ਰੁਪਏ ਕਾਟ ਕਰ ਲਾ, ਦਸ ਰੁਪਏ ਕਾਟ ਕਰ ਲਾ, ਚੱਲ ਚੱਕ ਯਾਰ ਮੈਂ ਕੀ ਕਰਾਂ। ਸੋ ਉਹ ਬੰਦ ਅਸੀਂ ਕਰਨਾ ਕਰਨ ਵਾਸਤੇ ਅਸੀਂ ਇਹ ਇੱਕ ਤਰੀਕਾ ਲੱਭਿਆ। ਮੈਂ ਹੁਣੇ ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਇਆ, ਸਾਡੇ ਜਿਹੜੇ ਖੁਰਾਕ ਤੇ ਸਪਲਾਈ ਮੰਤਰੀ ਨੇ। ਆੜ੍ਹਤੀਆਂ ਦਾ ਕਮਿਸ਼ਨ ਮੈਂ ਕਿਹਾ ਜੀ ਕਿੰਨੇ ਸਾਲ ਹੋ ਗਏ ਵਧਾਇਆਂ ਨੂੰ, ਤੁਹਾਨੂੰ ਵੀ ਨਹੀਂ ਪਤਾ ਹੋਣਾ, ਵੀ ਉਹ ਵਧਾਇਆ ਜਾਵੇ ਤਾਂ ਕਿ ਆੜ੍ਹਤੀਏ ਜਿਹੜੇ ਨੇ ਉਹਨਾਂ ਦਾ ਵੀ ਨੁਕਸਾਨ ਨਾ ਕੋਈ ਹੋਵੇ। ਤੇ ਕਈ ਵਾਰੀ ਦਾਣਾ ਟੁੱਟ ਜਾਂਦਾ ਹੈ, ਜਿਹੜਾ ਦਾਣਾ ਬ੍ਰੇਕ ਹੋ ਜਾਂਦਾ ਉਹਦੇ ਨਾਲ ਘਟ ਜਾਂਦੀ ਹੈ ਪ੍ਰੋਡਕਸ਼ਨ ਚੌਲਾਂ ਦੀ, ਤਾਂ ਉਹ ਵੀ ਉਹਨਾਂ ਨੇ ਸਾਨੂੰ ਇਹ ਛੋਟੀ ਦਵਾਈ ਹੈ ਕਿ ਅਸੀਂ ਆੜ੍ਹਤੀਆਂ ਨਾਲ ਬੜੀ ਜਲਦੀ ਗੱਲ ਕਰਕੇ ਅਸੀਂ ਉਹਨਾਂ ਦਾ ਜਿਹੜਾ ਕਮਿਸ਼ਨ ਹੈ ਉਹ ਵਧਾਵਾਂਗੇ, ਔਰ ਲੋੜ ਪਈ ਤਾਂ ਅਸੀਂ ਆੜ੍ਹਤੀਆਂ ਦਾ ਵਫਦ ਲੈ ਕੇ ਦਿੱਲੀ ਜਾਣਾ ਪਿਆ, ਦਿੱਲੀ ਜਾ ਕੇ ਆਵਾਂਗੇ। ਆਪਣੇ ਹੱਕ ਨਹੀਂ ਅਸੀਂ ਕਿਸੇ ਕਿਸਮ ਦੇ ਛੱਡਣੇ ਕਿ ਸਾਡਾ ਹੱਕ ਸਾਡਾ ਰਹਿ ਗਿਆ। ਸੋ ਬਾਕੀ ਸਭ ਤੋਂ ਪਹਿਲਾਂ ਆਉਣ ਸਾਰ ਆਪਾਂ ਐਮਐਲਏਆਂ ਦੀ ਪੈਨਸ਼ਨ, ਜਿਹੜੀ ਸੱਤ ਸੱਤ ਪੈਨਸ਼ਨਾਂ ਲਈ ਜਾਂਦੇ ਸੀ, ਜਿੰਨੀ ਵਾਰੀ ਜਿੱਤ ਗਏ ਉਨੀ ਵਾਰੀ ਸੱਠ ਹਜ਼ਾਰ ਜੋੜ ਲਓ ਵਿੱਚ। ਜੇ ਕੋਈ ਛੇ ਵਾਰੀ ਜਿੱਤ ਗਿਆ ਸਮਝ ਲਓ ਵੀ ਪਹਿਲੀ ਵਾਰ ਦੀ ਪਚੱਤਰ ਹਜ਼ਾਰ, ਪੰਜ ਵਾਰ ਦੀ ਤਿੰਨ ਲੱਖ ਇਹ ਲਾ ਲਓ, ਪੌਣੇ ਚਾਰ ਲੱਖ ਪੈਨਸ਼ਨ ਹੈ ਜੀ। ਜੇ ਕੋਈ ਸੱਤ ਵਾਰੀ ਜਿੱਤ ਗਿਆ, ਛੇ ਵਾਰੀ ਜਿੱਤ ਗਿਆ, ਪੰਜ ਨਾਲ ਤਿੰਨ ਲੱਖ ਹੋ ਗਿਆ, ਛੇਵੇਂ ਨਾਲ ਪਚੱਤਰ ਹਜ਼ਾਰ ਹੋ ਗਿਆ। ਤੇ ਕਈਆਂ ਨੂੰ ਤਾਂ ਹਾਰਨ 'ਚ ਫਾਇਦਾ ਸੀ ਵੀ ਜੇ ਜਿੱਤ ਜਾਂਦੇ ਆ ਤਾਂ ਅੱਸੀ ਨੱਬੇ ਹਜ਼ਾਰ ਤਨਖਾਹ ਲੱਖ ਹੈ ਪੱਤੇ ਪੁੱਤੇ ਪਾ ਕੇ, ਜੇ ਹਾਰਦੇ ਆ ਤਾਂ ਪੌਣੇ ਚਾਰ ਲੱਖ ਹੈ। ਕਈਆਂ ਨੂੰ ਹਾਰਨ 'ਚ ਹੀ ਫਾਇਦਾ ਸੀ। ਸੋ ਇਸ ਕਰਕੇ ਉਹ ਪੈਸਾ ਜਿਹੜਾ ਉਹ ਅਸੀਂ ਕਿਹਾ ਵੀ ਇਹ ਖਜ਼ਾਨੇ 'ਚ ਪਾਈਏ, ਤੇ ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਮੈਂ ਖੜਾ, ਪਚਵੰਜਾ ਹਜ਼ਾਰ। ਬਹੁਤ ਸਾਰੇ ਧੂਰੀ ਦੇ ਲੋਕ ਵੀ ਹੋਣਗੇ, ਆਲੇ ਦੁਆਲੇ ਪਿੰਡਾਂ ਦੇ ਲੋਕ ਹੋਣਗੇ, ਕਈ ਪਿੰਡਾਂ 'ਚ ਚਾਰ ਚਾਰ ਪੰਜ ਪੰਜ ਨੌਕਰੀਆਂ ਵੀ ਮਿਲੀਆਂ ਨੇ, ਕਈ ਘਰਾਂ 'ਚ ਵੀ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਤੇ ਸਾਢੇ ਤਿੰਨ ਸਾਲ ਹੋ ਗਏ, ਕਦੇ ਸਾਡੇ ਮੂੰਹੋਂ ਸੁਣਿਆ ਮੇਰੇ ਮੂੰਹੋਂ ਕਿ ਖਜ਼ਾਨਾ ਖਾਲੀ ਹੈ? ਇਦੋਂ ਪਹਿਲਾਂ ਵਾਲੇ ਜਿਹੜੇ ਸੀ ਉਹਨਾਂ ਦੇ ਮੂੰਹੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਝ ਹੈਗਾ? ਉਹ ਖਾਲੀ ਖਾਲੀ ਕਹੀ ਗਏ, ਤਾਂ ਜਵਾਕ ਸਾਡੇ ਬਾਹਰ ਨੂੰ ਭੱਜੀ ਗਏ, ਬਾਹਰਲੇ ਮੁਲਕਾਂ ਵੱਲ ਨੂੰ। ਸੋ ਇਸ ਕਰਕੇ ਨੀਅਤ ਸਾਫ਼ ਹੋਵੇ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਨੀਅਤ ਖਾਲੀ ਹੁੰਦੀ ਹੈ ਅਸਲ 'ਚ।